ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜੋ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਉਹ ਹੈ ਪਾਕਿਸਤਾਨ ਦੇ ਨਾਲ ਹੁਣ ਤੱਕ ਹੋਈਆਂ ਲੜਾਈਆਂ ਦੇ ਬਾਰੇ, ਕਿ ਕਿੰਨੀਆਂ ਲੜਾਈਆਂ ਆਪਾਂ ਲੜ ਚੁੱਕੇ ਹਾਂ ਅਤੇ ਕਿੰਨਾ ਕਿੰਨਾ ਦੇ ਰਾਜ ਜਾਂ ਉਸ ਸਮੇਂ ਦੇ ਪ੍ਰਧਾਨ ਮੰਤਰੀ ਕੌਣ ਸੀ। ਸਾਡੀ ਸਭ ਤੋਂ ਪਹਿਲੀ ਲੜਾਈ 1965 ਦੇ ਵਿੱਚ ਪਾਕਿਸਤਾਨ ਨਾਲ ਲੱਗਦੀ ਹੈ। ਉਸ ਸਮੇਂ ਸਾਡੇ ਦੇਸ਼ ਦੇ ਜੋ ਪ੍ਰਧਾਨ ਮੰਤਰੀ ਸੀ ਉਹ ਲਾਲ ਬਹਾਦਰ ਸ਼ਾਸਤਰੀ ਜੀ ਸਨ, ਜੋ ਕਿ ਜਵਾਹਰ ਲਾਲ ਨਹਿਰੂ ਜੀ ਤੋਂ ਬਾਅਦ ਦੂਜੇ ਪ੍ਰਧਾਨ ਮੰਤਰੀ ਬਣੇ ਸੀ। ਉਸ ਸਮੇਂ ਦੇਸ਼ ਬਹੁਤ ਨਾਜ਼ੁਕ ਸਥਿਤੀਆਂ ਦੇ ਵਿੱਚ ਸੀ ਅਤੇ ਇਹ ਜੰਗ ਸਾਡੇ 'ਤੇ ਥੋਪੀ ਗਈ, ਸਾਨੂੰ ਲੜਨੀ ਪਈ। ਉਹਨਾਂ ਵੱਲੋਂ ਦਿੱਤਾ ਹੋਇਆ ਨਾਅਰਾ ਜੈ ਜਵਾਨ ਜੈ ਕਿਸਾਨ, ਜਿਸ ਨੇ ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ, ਭਾਰਤ ਦੇ ਲੋਕਾਂ ਦੇ ਵਿੱਚ ਜੋਸ਼ ਭਰਿਆ ਅਤੇ ਉਹਨਾਂ ਤੋਂ ਬਾਅਦ ਜੋ ਇਹ ਜੰਗ ਆਪਾਂ ਬੜੀ ਸ਼ਿੱਦਤ ਨਾਲ ਜਿੱਤੀ। ਬੜਾ ਸਾਦਾ ਜੀਵਨ ਜਿਉਣ ਵਾਲੇ ਵਿਅਕਤੀ ਸਨ ਸਾਡੇ ਲਾਲ ਬਹਾਦਰ ਸ਼ਾਸਤਰੀ ਜੀ। ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜੋ ਇਹ ਜੰਗ ਹੋਈ ਸੀ ਤਾਂ ਅਸੀਂ ਬਹੁਤ ਵੱਡੇ ਮੈਜੋਰਟੀ ਨਾਲ ਆਪਾਂ ਉਹ ਜਿੱਤੇ ਸੀਗੇ। ਮੈਜੋਰਟੀ ਮੀਨਸ ਕਿ ਅਸੀਂ ਲਾਹੌਰ ਦੇ ਉੱਪਰ ਕਬਜ਼ਾ ਕਰ ਲਿਆ ਸੀਗਾ। ਉਹਨਾਂ ਦੇ ਅੰਦਰ ਤੱਕ ਆਪਾਂ ਕਈ ਇਲਾਕਿਆਂ ਵਿੱਚ ਆਪਾਂ ਮਾਰ ਕਰ ਦਿੱਤੀ ਸੀ, ਜਿਸ ਕਾਰਨ ਉਹਨਾਂ ਨੂੰ, ਪਾਕਿਸਤਾਨ ਨੂੰ ਬੁਰੀ ਹਾਰ ਦਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਉਹਨਾਂ ਦੁਆਰਾ ਤਾਸ਼ਕੰਦ, ਰਸ਼ੀਆ ਦੇ ਵਿੱਚ ਉਸ ਸਮੇਂ ਦਾ ਸੋਵੀਅਤ ਸੰਘ ਦਾ ਹਿੱਸਾ ਸੀ ਤਾਸ਼ਕੰਦ, ਉੱਥੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਸਮਝੌਤਾ ਕੀਤਾ ਗਿਆ ਅਤੇ ਉੱਥੇ ਉਹਨਾਂ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋਈ ਸਮਝੌਤੇ ਤੋਂ ਬਾਅਦ। ਅਤੇ ਅਸੀਂ ਜੋ ਇਹ ਜੰਗ ਸੀ ਇੱਕ ਵੱਡੇ ਲੈਵਲ 'ਤੇ ਅਸੀਂ ਜਿੱਤੇ ਸੀਗੇ। ਸੋ ਉਸ ਤੋਂ ਬਾਅਦ ਸਾਡੀ ਜੋ ਦੂਜੀ ਜੰਗ ਸੀ ਉਹ 1971 ਦੇ ਵਿੱਚ ਆਪਣੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਦੀ ਰਹਿਨੁਮਾਈ ਹੇਠ ਲੜੀ ਗਈ ਸੀ। ਇਹ ਜੰਗ ਪਾਕਿਸਤਾਨ ਦੁਆਰਾ ਫਿਰ ਉਸੇ ਹਾਲਾਤ ਪੈਦਾ ਕਰਕੇ ਜਾਣ ਬੁੱਝ ਕੇ ਉਹਨਾਂ ਦੇ ਜੋ ਮਾੜੇ ਮਨਸੂਬੇ ਸੀ ਉਹਨਾਂ ਦੇ ਤਹਿਤ ਇਹ ਲੜਾਈ ਦਾ ਕਾਰਨ ਬਣਿਆ। ਜੋ ਕਸ਼ਮੀਰ ਦਾ ਮੁੱਦਾ ਹੈ ਉਹ ਲੰਬਾ ਚੱਲਦਾ ਆ ਰਿਹਾ ਅਤੇ ਇਸ ਦੇ ਬਾਰੇ ਇੰਦਰਾ ਗਾਂਧੀ ਜੀ ਨੇ ਸਮੁੱਚੇ ਕੰਟਰੀਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਸਿਆ ਕਿ ਭਾਈ ਪਾਕਿਸਤਾਨ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ ਹੈ, ਉਹ ਗੜਬੜ ਸਾਡੇ ਦੇਸ਼ ਦੇ ਵਿੱਚ ਪੈਦਾ ਕਰ ਰਿਹਾ ਹੈ। ਅਤੇ ਉਹਨਾਂ ਨੇ ਵਾਰਨਿੰਗ ਵੀ ਦਿੱਤੀ ਸੀ, ਜੇ ਉਹ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਅਸੀਂ ਉਹਨਾਂ ਦੇ ਉੱਤੇ ਹਮਲਾ ਕਰਾਂਗੇ। ਉਸ ਸਮੇਂ ਜੋ ਅਮਰੀਕਾ ਦੇ ਰਾਸ਼ਟਰਪਤੀ ਸਨ ਨਿਕਸਨ, ਰਿਚਰਡ ਨਿਕਸਨ, ਉਹ ਵੀ ਪਾਕਿਸਤਾਨ ਦੀ ਮਦਦ 'ਤੇ ਸਨ। ਉਹਨਾਂ ਵੱਲੋਂ ਅਤੇ ਜੋ ਕੁਝ ਹੋਰ ਦੇਸ਼ਾਂ ਵੱਲੋਂ ਭਾਰਤ ਨੂੰ ਇਸ ਤਰ੍ਹਾਂ ਦੇ ਕਾਰਵਾਈਆਂ ਕਰਨ ਤੋਂ ਰੋਕਿਆ ਗਿਆ। ਇੱਕ ਵਾਰ ਇੰਦਰਾ ਜੀ ਗਏ ਹੋਏ ਸੀ ਅਤੇ ਨਿਕਸਨ ਨੇ ਉਹਨਾਂ ਨੂੰ ਮਿਲਣ ਦਾ ਟਾਈਮ ਨਾ ਦਿੱਤਾ, ਤਾਂ ਬਿਨਾਂ ਮਿਲੇ ਇੰਦਰਾ ਜੀ ਵਾਪਸ ਭਾਰਤ ਆ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੇ ਓਨਾ ਚਿਰ ਕਿਸੇ ਵੀ ਵੱਡੇ ਲੀਡਰ ਨਾਲ, ਜਿਵੇਂ ਅਮਰੀਕਾ, ਚਾਈਨਾ ਕੋਈ ਵੀ ਹੋਇਆ, ਉਹਨਾਂ ਨਾਲ ਗੱਲ ਨਹੀਂ ਕੀਤੀ ਜਿੰਨਾ ਚਿਰ ਉਹਨਾਂ ਨੇ ਪਾਕਿਸਤਾਨ ਨੂੰ ਫਤਿਹ ਨਾ ਕੀਤਾ ਅਤੇ ਉਸ ਦੇ ਦੋ ਟੁਕੜੇ ਨਾ ਕਰ ਦਿੱਤੇ। ਉਸ 71 ਦੀ ਲੜਾਈ ਦੇ ਵਿੱਚ ਪਾਕਿਸਤਾਨ ਦੇ ਵਿੱਚੋਂ ਬੰਗਲਾਦੇਸ਼ ਅਲੱਗ ਬਣਾਇਆ ਗਿਆ ਅਤੇ ਆਪਣੀ ਤਾਕਤ ਦਾ ਲੋਹਾ ਇੰਦਰਾ ਜੀ ਨੇ ਮਨਵਾਇਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਆਇਰਨ ਲੇਡੀ ਦੇ ਨਾਂ ਨਾਲ ਜਾਣਿਆ ਗਿਆ। ਇਸ ਜੰਗ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਹੈ ਕਿ 95,000 ਦੇ ਕਰੀਬ ਜੋ ਪਾਕਿਸਤਾਨੀ ਜੋ ਸੈਨਿਕ ਸੀ, ਉਹਨਾਂ ਨੇ ਆਪਦੇ ਹਥਿਆਰ ਬਿਨਾਂ ਲੜੇ ਸੁੱਟ ਦਿੱਤੇ ਸੀ। ਇਹ ਇੱਕ ਬਹੁਤ ਵੱਡੀ ਅਚੀਵਮੈਂਟ ਸੀ ਉਸ ਸਮੇਂ ਦੇ ਵਿੱਚ। ਅਤੇ ਇੰਦਰਾ ਜੀ ਨੇ ਜਦੋਂ ਉਹਨਾਂ ਵੱਲੋਂ, ਅਮਰੀਕਾ ਵੱਲੋਂ ਬੇੜਾ ਭੇਜਣ ਦੀ ਗੱਲ ਕਹੀ ਗਈ, ਤਾਂ ਇੰਦਰਾ ਜੀ ਨੇ ਪੂਰੀ ਲਲਕਾਰ ਕੇ ਕਿਹਾ ਕਿ ਅਸੀਂ ਤੁਹਾਡਾ ਵੀ ਮੁਕਾਬਲਾ ਕਰਨ ਲਈ ਤਿਆਰ ਹਾਂ। ਅਤੇ ਸਾਡੇ ਰਸ਼ੀਆ ਨਾਲ ਜੋ ਸੰਬੰਧ ਸੀ ਅਤੇ ਹੁਣ ਤੱਕ ਬਹੁਤ ਮਜ਼ਬੂਤ ਹੋਏ ਨੇ, ਇਹ ਸਾਡੇ ਪੁਰਾਣੇ ਜੋ ਕਾਂਗਰਸ ਸਮੇਂ ਦੀਆਂ ਸਰਕਾਰਾਂ ਨੇ, ਉਹਨਾਂ ਦੀ ਦੇਣ ਹੈ ਕਿ ਰਸ਼ੀਆ ਸਾਡੇ ਨਾਲ ਖੜ੍ਹਾ ਹੋਇਆ ਅਤੇ ਉਹਨਾਂ ਵੱਲੋਂ ਸਾਨੂੰ ਵਧੀਆ ਹਥਿਆਰ ਮੁਹੱਈਆ ਕਰਾਏ ਗਏ, ਜਿਸ ਦੇ ਨਾਲ ਅਸੀਂ ਪਾਕਿਸਤਾਨ ਨੂੰ ਉਸ ਵੇਲੇ ਵੀ ਬੁਰੇ ਤਰੀਕੇ ਨਾਲ ਹਰਾ ਦਿੱਤਾ ਸੀਗਾ। ਅਤੇ ਇਸ ਤੋਂ ਬਾਅਦ 1999 ਦੇ ਵਿੱਚ ਜੋ ਇਹ ਜੰਗ ਹੋਈ ਸੀਗੀ, ਉਹ ਕਾਰਗਿਲ ਵਾਰ ਹੋਈ ਸੀਗੀ ਅਤੇ ਉਸ ਸਮੇਂ ਅਟਲ ਬਿਹਾਰੀ ਵਾਜਪਾਈ ਜੀ ਸਾਡੇ ਪ੍ਰਧਾਨ ਮੰਤਰੀ ਸਨ ਅਤੇ ਉਹਨਾਂ ਦੁਆਰਾ ਪਾਕਿਸਤਾਨ ਦੁਆਰਾ ਫਿਰ ਕਸ਼ਮੀਰ ਦੀਆਂ ਪਹਾੜੀਆਂ ਦੇ ਵਿੱਚ ਕਬਜ਼ੇ ਕਰ ਲਿੱਤੇ ਗਏ ਸੀ। ਬਹੁਤ ਸਾਡਾ ਨੁਕਸਾਨ ਕੀਤਾ ਗਿਆ ਸੀ, ਧੋਖਾ ਕੀਤਾ ਗਿਆ ਸੀ ਪਾਕਿਸਤਾਨ ਦੇ ਰਾਹੀਂ। ਪਰ ਉਸ ਸਮੇਂ ਵੀ ਕਾਂਗਰਸ ਦਾ ਨਾਮ, ਸਮੇਂ ਦਾ ਜੋ ਨਾਮ, ਰਾਜੀਵ ਜੀ ਦਾ ਨਾਮ ਗੂੰਜਿਆ, ਕਿਉਂਕਿ ਰਾਜੀਵ ਗਾਂਧੀ ਜੀ ਨੇ ਬੋਫਰਸ ਤੋਪਾਂ ਜੋ ਖਰੀਦੀਆਂ ਸਨ, ਉਹਨਾਂ ਦੇ ਕਾਰਨ ਇਹ ਜੰਗ, ਇਹ ਜੋ ਫਤਿਹ ਸਾਨੂੰ ਨਸੀਬ ਹੋਈ ਸੀ, ਕਿਉਂਕਿ ਉੱਚੀਆਂ ਪਹਾੜੀਆਂ ਦੇ ਉੱਪਰ ਬੈਠੇ ਪਾਕਿਸਤਾਨੀਆਂ ਨੂੰ ਖਦੇੜਨ ਲਈ ਉਸ ਬੋਫਰ ਤੋਪ ਨੇ ਬਹੁਤ ਮਾਰ ਕੀਤੀ ਅਤੇ ਉਹਨਾਂ ਦੇ ਪੈਰ ਉਖਾੜ ਦਿੱਤੇ ਅਤੇ ਸਾਡੇ ਜਵਾਨਾਂ ਨੇ ਉਸ ਜੋ ਜੰਗ ਨੂੰ, ਕਾਰਗਿਲ ਵਾਰ ਨੂੰ ਜਿੱਤਿਆ। ਪਰ ਇਹ ਜੋ ਬੀਜੇਪੀ ਰਹੀ ਹੈ, ਇਹਨਾਂ ਨੇ ਹੁਣ ਤੱਕ ਬੋਫਰਸ ਦੇ ਉੱਪਰ ਵੀ ਸਵਾਲ ਚੁੱਕਦੇ ਰਹੇ ਨੇ, ਜਦੋਂ ਕਿ ਬੋਫਰਸ ਨੇ ਹੀ ਦੇਸ਼ ਨੂੰ ਬਚਾਇਆ। ਇਹ ਫੌਜ ਦਾ ਕਹਿਣਾ ਹੈਗਾ ਅਤੇ ਫੌਜ ਨੇ ਆਖਿਆ, ਜੇ ਬੋਫਰਸ ਸਾਡੇ ਕੋਲ ਨਾ ਹੁੰਦੀਆਂ ਤਾਂ ਸ਼ਾਇਦ ਸਾਡੇ ਲਈ ਫਤਿਹ ਕਰਨਾ ਬਹੁਤ ਮੁਸ਼ਕਿਲ ਹੋ ਜਾਣਾ ਸੀ। ਮੁਸ਼ਕਿਲ ਘੜੀ ਦੇ ਵਿੱਚ ਅਸੀਂ ਲੰਘ ਰਹੇ ਸੀਗੇ। ਅਤੇ ਜੋ ਅੱਜ ਦਾ ਸਮਾਂ ਹੈ, ਅੱਜ ਦੇ ਸਮੇਂ ਵਿੱਚ ਤੁਸੀਂ ਦੇਖੋ, ਪਾਕਿਸਤਾਨ ਨਾਲ ਸਿੱਧਾ ਟਕਰਾਅ ਦਾ ਮਾਹੌਲ ਹੋ ਚੁੱਕਿਆ ਹੈ। ਰਫੇਲ ਸਾਡੇ ਕੋਲ ਨੇ, ਹਰ ਤਰ੍ਹਾਂ ਦੀ ਟੈਕਨੋਲੋਜੀ ਸਾਡੇ ਕੋਲ ਹੈ, ਪਰ ਪਤਾ ਨਹੀਂ ਕੀ ਗੱਲ ਹੋ ਗਈ ਅਤੇ ਅੱਜ ਸੀਜ਼ ਫਾਇਰ ਕਰਨਾ ਪੈ ਰਿਹਾ ਸਾਡੇ ਪ੍ਰਧਾਨ ਮੰਤਰੀ ਜੀ ਵੱਲੋਂ, ਕਿਉਂਕਿ ਪਾਕਿਸਤਾਨ ਨੇ ਸਾਡਾ ਕਿੰਨਾ ਨੁਕਸਾਨ ਕੀਤਾ, ਸਾਡਾ ਪੁਲਵਾਮਾ ਕੀਤਾ, ਸਾਡੇ ਪਹਿਲਗਾਮ 'ਤੇ ਹਮਲਾ ਕੀਤਾ, ਕਿੰਨੇ ਸਾਡੇ ਸ਼ਹੀਦ ਹੋਏ। ਉਸ ਤੋਂ ਬਾਅਦ ਸਾਡਾ ਜੋ 4-5 ਦਿਨ ਸਾਡੀ ਚੱਲੀ ਇਹਨਾਂ ਦੇ ਨਾਲ ਲੜਾਈ, ਉਸ ਦੇ ਵਿੱਚ ਸਾਡੇ ਕਿੰਨੇ ਜਵਾਨ ਅਤੇ ਲੋਕ ਜੋ ਸਿਵਲੀਅਨ ਉਹ ਮਾਰੇ ਗਏ ਨੇ। ਅਤੇ ਅੱਜ ਪਾਕਿਸਤਾਨ ਨੂੰ ਸਬਕ ਸਿਖਾਉਣ ਦਾ ਵੇਲਾ ਸੀ, ਤਾਂ ਇਹਨਾਂ ਨੇ ਅੱਜ ਅਮਰੀਕਾ ਦੇ ਪ੍ਰੈਸ਼ਰ ਦੇ ਥੱਲੇ ਸਮਝੌਤਾ ਕਰਕੇ ਸੀਜ਼ ਫਾਇਰ ਘੋਸ਼ਿਤ ਕਰ ਦਿੱਤਾ ਅਤੇ ਇਹ ਸ਼ਾਇਦ ਇਨਸਾਫ ਉਸੇ ਤਰ੍ਹਾਂ ਅਧੂਰਾ ਰਹਿ ਗਿਆ ਅਤੇ ਲੋਕ ਅੱਜ ਇੰਦਰਾ ਜੀ ਨੂੰ ਅਤੇ ਲਾਲ ਬਹਾਦਰ ਸ਼ਾਸਤਰੀ ਜੀ ਨੂੰ ਯਾਦ ਕਰ ਰਹੇ ਨੇ।